ਲੋਕੀ ਮੂਵੀਆਂ ਬਣਾਈ ਜਾਂਦੇ ਸੀਗੇ ਜੀ, ਪਰ ਕਿਸੇ ਨੇ ਮੇਰੇ ਭਾਈ ਨੂੰ ਚੱਕਿਆ ਨਹੀਂ ਜੀ। ਉਹ ਵਿਚਾਰਾ ਤੜਫੀ ਜਾਂਦਾ ਸੀ ਥੱਲੇ ਪਿਆ। ਮੈਂ ਪੁੱਛਿਆ ਵੀ ਵੀਰੇ ਕੀ ਹੋ ਗਿਆ, ਕੀ ਹੋ ਗਿਆ? ਉਹਨੇ ਕੁਛ ਨਹੀਂ ਬੋਲਿਆ, ਬਸ ਇੱਕ ਸਾਹ ਲਿਆ ਭਾਰਾ ਜਿਹਾ, ਜਿਵੇਂ ਬੰਦਾ ਹੌਂਕਾ ਲੈ ਕੇ ਸਾਹ ਐਂ ਕਰਕੇ ਸਾਹ ਲੈਂਦਾ ਵਾ।
ਉਹਨਾਂ ਨੇ ਮਗਰ ਮੋਟਰਸਾਈਕਲ ਮਾਰਿਆ ਜੀ। ਜਦੋਂ ਜਸਕੀਰਤ ਉੱਤਰ ਕੇ ਗਿਆ ਵੀ ਮਗਰ ਕੀ ਗੱਲ ਹੋ ਗਈ, ਸੱਟ ਤਾਂ ਨਹੀਂ ਲੱਗੀ ਜਾਂ ਪਤਾ ਨਹੀਂ ਉਹਦੀ ਸੋਚ, ਅੱਜ ਉਹ ਦੁਨੀਆ 'ਚ ਹੈ ਨਹੀਂ ਗਾ, ਐਵੇਂ ਝੂਠ ਬੋਲਣਾ ਕਿ ਪਾਪ ਆ। ਉਹ ਜਦੋਂ ਪਿੱਛੇ ਗਿਆ ਤਾਂ ਉਹ ਵੀ ਪੈ ਨਿਕਲੇ ਤੇ ਜਦੋਂ ਰਾਹ ਦੇ ਵਿੱਚ ਇਹਨਾਂ ਨੇ ਪਿੱਕਾ ਲਾਇਆ ਹੋਇਆ ਸੀ ਆਪਦਾ, ਜਦੋਂ ਉਹਨਾਂ ਨੇ ਦੇਖ ਲਿਆ ਵੀ ਇਹ ਜਸਕੀਰਤ ਨੂੰ ਥੱਲੇ ਤਾਰ ਲਿਆ, ਉਹਨਾਂ ਨੇ ਲਿਆ ਕੇ ਪਿੱਕਾ ਮਾਰਿਆ ਜੀ। ਇਹ ਦੇਖੋ ਇੱਥੇ ਚਾਸੀ ਬੋਰਨਟ ਵਿੰਗਾ ਜੀ, ਚਾਸੀ ਵਿੰਗੀ ਆ ਤੇ ਆਹ ਥੱਲੇ ਵਾਲੀ ਵੀ ਵਿੰਗੀ ਆ ਜੀ ਚਾਸੀ।
ਜਦੋਂ ਗੱਡੀ ਮਾਰਦੇ ਆ ਕੇ ਉਹ ਥੱਲੇ ਉਤਰ ਜਾਂਦਾ ਵੀਰ, ਫਿਰ ਕੀ ਵਾਪਰਦਾ?
ਹਾਂਜੀ, ਫੇਰ ਉਹ ਸਾਰੇ ਚੁੰਬੜ ਜਾਂਦੇ ਆ ਜੀ, ਰਾੜਾਂ ਨਾਲ ਮਾਰਦੇ। ਉਹ ਫੇਸਬੁੱਕ 'ਤੇ ਜਾਂ ਸਟੇਟਸ ਲਾਇਆ ਹੋਇਆ ਉਹਨਾਂ ਦਾ, ਉਹ ਆਪ ਮੰਨ ਰਿਹਾ ਵੀ ਅਸੀਂ ਤਾਂ ਰਾੜਾਂ ਨਾਲ ਹੀ ਮਾਰਤਾ।
2-3 ਸਾਲ ਪਹਿਲਾਂ ਨਾ ਵੀਰੇ ਨੂੰ ਫਿਰੌਤੀਆਂ ਦੀਆਂ ਆਈਆਂ, ਬਾਹਰਲੇ ਨੰਬਰਾਂ ਤੋਂ WhatsApp 'ਤੇ ਕਾਲਾਂ ਆਉਂਦੀਆਂ ਹੁੰਦੀਆਂ ਸੀ ਜਾਂ ਡਾਇਰੈਕਟ ਕਾਲਾਂ ਵੀ ਆਉਂਦੀਆਂ ਹੁੰਦੀਆਂ ਸੀ। ਕੀ ਪਤਾ ਜੀ ਉਹਨੇ ਪੈਸੇ ਦਿੱਤੇ ਵੀ ਹੋਣ ਜਾਂ ਨਾ ਦਿੱਤੇ ਹੋਣ, ਉਹ ਤਾਂ ਮੈਨੂੰ ਪਤਾ ਨਹੀਂ ਜੀ, ਪਰ ਉਹ ਘਰੋਂ ਦੱਸਣੋਂ ਹਟ ਗਿਆ ਸੀ।
ਜੇ ਉਹ ਕ੍ਰਿਮੀਨਲ ਨੇ ਤਾਂ ਹੀ ਕੋਰਟ ਦੇ ਵਿੱਚ ਪੇਸ਼ ਹੋਏ ਨੇ। ਇਹਦੇ ਵਿੱਚ 7 ਦਾ ਦੋਸ਼ੀ ਪੱਕੇ ਨੇ ਜੀ, ਠੀਕ ਆ ਜੀ। ਅੱਠਵਾਂ ਇਹਦਾ ਡੈਡੀ ਜਿਹੜਾ ਆਪਣੇ ਘਰੋਂ ਰੇਕੀ ਕਰਕੇ ਗਿਆ ਜੀ, ਠੀਕ ਆ ਜੀ। ਬਾਕੀ ਹੁਣ ਪ੍ਰਸ਼ਾਸਨ ਕੀ ਇਨਸਾਫ ਦਵਾ ਰਿਹਾ ਸਾਨੂੰ? ਬਸ ਪ੍ਰਸ਼ਾਸਨ ਕਹਿੰਦਾ ਫੜਦੇ ਆ ਜੀ, ਟੀਮਾਂ ਘੱਲੀਆਂ ਹੋਈਆਂ ਨੇ, ਉਹ ਫੜੇ ਗਏ ਨੇ, ਤੁਹਾਨੂੰ ਦੱਸਦੇ ਆ। ਅਸੀਂ ਕਿਹਾ ਠੀਕ ਆ ਜੀ।
2017-18 ਚ ਵੀਰਾ ਡਿਲੀਵਰੀ ਕਰਦਾ ਰਿਹਾ ਜੀ ਜ਼ੋਮੈਟੋ ਦੀ। ਆਪਣੇ ਘਰੇ ਹੁਣ ਵੀ ਜਿਹੜੇ ਬੈਗ ਹੁੰਦੇ ਨੇ ਪਿੱਛੇ ਜ਼ੋਮੈਟੋ ਡਿਲੀਵਰੀ ਬੋਏ ਦੇ ਪਾਏ ਹੋਏ, ਉਹ ਆਪਣੇ ਘਰੇ ਹਜੇ ਵੀ ਪਏ ਨੇ ਜੀ। ਉਹ ਵੀਰਾ ਤਾਂ ਜੀ ਬਹੁਤ ਵਿਚਾਰਾ ਸਟਰਗਲ ਕਰਕੇ ਉਹਨੇ ਸਾਨੂੰ ਇੰਨੇ ਜੋਗੇ ਕੀਤਾ ਸੀਗਾ।
ਇਸ ਨੂੰ ਗਨਮੈਨ ਵੀ ਮਿਲਿਆ ਹੋਇਆ ਸੀ ਪਹਿਲਾਂ ਜੀ।
ਠੀਕ ਹੈ।
ਹਾਂਜੀ, ਫਿਰ ਮੁੜ ਕੇ ਵਾਪਸ ਲੈ ਲਿਆ, ਫਿਰ ਉਸ ਤੋਂ ਬਾਅਦ ਨਹੀਂ ਪਤਾ ਜੀ ਕੀ ਹੋਇਆ ਮੁੰਡੇ ਨਾਲ। ਵਧੀਆ ਮੁੰਡਾ ਸੀ ਜੀ, ਪਿੰਡ 'ਚ ਵਧੀਆ ਵਿਚਰਦਾ ਸੀ।
ਪੈਟਰੋਲ ਉਹ ਬੋਤਲਾਂ 'ਚ ਪਾ ਕੇ ਲੈ ਕੇ ਆਏ ਸੀ, ਗੱਡੀ 'ਚ ਰੱਖ ਕੇ ਲੈ ਕੇ ਆਏ ਸੀ, ਬੱਟੇ ਲੈ ਕੇ ਆਏ ਸੀ ਰੱਖ ਕੇ। ਸੋ ਉਹ ਮੈਥਕੀ ਆਏ ਸੀ ਵੀ ਮਾਰ ਕੇ ਹੀ ਜਾਣਾ, ਕਿ ਉਹਦੀ ਵੀ ਫੈਮਿਲੀ ਆਈ, ਛੋਟੇ ਛੋਟੇ ਬੱਚੇ ਨੇ ਉਹਦੇ, ਦੋ ਟਵਿੰਸ। ਸੋ ਉਹ ਇਸ ਚੀਜ਼ ਤੋਂ ਤਾਂ ਬਹੁਤ ਡਰ ਕੇ ਚੱਲਦਾ ਸੀਗਾ ਵੀ ਕੋਈ ਸਟੋਰੀ ਵਗੈਰਾ ਵੀ ਜਿਵੇਂ ਆਪਾਂ ਪਾ ਦਿੰਦੇ ਹਾਂ ਅਸਲੇ ਦੀ ਹੱਥ 'ਚ ਫੜ ਕੇ ਨੰਗੇ ਹਥਿਆਰ ਦੀ, ਉਹ ਵੀ ਨਹੀਂ ਸੀ ਪਾਉਣ ਦਿੰਦਾ, ਨਾ ਮੈਨੂੰ ਪਾਉਣ ਦਿੰਦਾ ਸੀ, ਨਾ ਆਪ ਪਾਉਂਦਾ ਸੀਗਾ ਵੀ ਆਪਣੇ 'ਤੇ ਲੀਗਲ ਐਕਸ਼ਨ ਆ ਜਾਊਗਾ ਕੋਈ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਜਗਰਾਉਂ ਦੇ ਨਾਲ ਕੋਠੇ ਸ਼ੇਰ ਜੰਗ ਦਾ ਇੱਕ ਨੌਜਵਾਨ ਜੋ ਕਿ ਪੰਜਾਬੀ ਟਰੇਡਰ ਨਾਮ ਦਾ ਇੱਕ ਇੰਸਟਾਗ੍ਰਾਮ ਤੇ YouTube page ਚਲਾਉਂਦਾ ਤੇ ਪੰਜਾਬ ਦੇ ਵਿੱਚ ਟ੍ਰੇਡਿੰਗ ਸਿਖਾਉਂਦਾ ਸੀ, ਉਸ ਦਾ ਪਿਛਲੇ ਦਿਨੀ ਬੇਰਹਿਮੀ ਨਾਲ ਕਤਲ ਕੀਤਾ ਗਿਆ, ਜਿਸ ਦਾ ਨਾਮ ਵੀਰ ਦਾ ਜਸਕੀਰਤ ਸਿੰਘ ਸੀਗਾ, ਉਸ ਨੂੰ ਜੱਸਾ ਕਹਿੰਦੇ ਸੀਗੇ ਤੇ ਉਹਦੀ ਜਿਹੜੀ ਨਵੀਂ ਗੱਡੀ ਸਕਾਰਪੀਓ ਐਨ ਹੈ ਉਸ ਨੂੰ ਅੱਗ ਲਾ ਦਿੱਤੀ ਗਈ। ਹੁਣ ਤੱਕ ਮਾਮਲਾ ਜਿਹੜਾ ਉਹ ਠੰਡੇ ਬਸਤੇ ਵਿੱਚ ਪਾਇਆ ਜਾ ਰਿਹਾ ਸੀਗਾ, ਪਰ ਜਦੋਂ ਤੋਂ ਸੀਸੀਟੀਵੀ ਦੀ ਵੀਡੀਓ ਸਾਹਮਣੇ ਆਈ ਹੈ ਕਿ ਇਸ ਤਰੀਕੇ ਨਾਲ ਜਿਹੜੇ ਕਾਤਲ ਨੇ ਉਹ ਹਮਲਾ ਕਰ ਰਹੇ ਨੇ, ਉਸ ਵੀਰ ਦਾ ਕਤਲ ਬੇਰਹਿਮੀ ਨਾਲ ਕੀਤਾ ਗਿਆ ਸੀ। ਉਸੇ ਥਾਂ ਉੱਤੇ ਖੜੇ ਆ, ਪਿੱਛੇ ਦਿਖਾ ਦਿੰਦੇ ਆ ਕਿ ਉਹੀ ਗੱਡੀ ਹੈ ਜਿਹੜੀ ਉਹ ਇੱਥੇ ਖੜੀ ਹੋਈ ਹੈ ਜਿਸ ਨੂੰ ਅੱਗ ਲਾਈ ਹੋਈ ਸੀ। ਨਾਲ ਸਾਡੇ ਪਰਿਵਾਰ ਦੇ ਮੈਂਬਰ ਨੇ ਉਹ ਥਾਂ ਉੱਤੇ ਪਹੁੰਚੇ, ਤੁਹਾਨੂੰ ਦਿਖਾਉਣਗੇ ਪੂਰੀ ਘਟਨਾ ਵਾਪਰੀ ਕੀ ਸੀ, ਕਿਉਂਕਿ ਪਹਿਲਾਂ ਪੁਲਿਸ ਕਹਿੰਦੀ ਰਹੀ ਹੈ ਕਿ ਖੁਦ ਅੱਗ ਲੱਗ ਗਈ ਜਿਸ ਕਾਰਨ ਨੌਜਵਾਨ ਦੀ ਮੌਤ ਹੋ ਗਈ, ਪਰ ਜਦੋਂ ਵੀਡੀਓ ਸਾਹਮਣੇ ਆਈ ਹੈ ਤਾਂ ਫਿਰ ਕਹਿੰਦੇ ਕਿ ਅਸੀਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ, ਪਰ ਬਾਅਦ ਦੇ ਵਿੱਚ ਸਾਹਮਣੇ ਆਇਆ ਕਿ ਉਸਨੇ ਖੁਦ ਸਰੈਂਡਰ ਕੀਤਾ। ਤਾਂ ਪੁਲਿਸ ਲਗਾਤਾਰ ਇਸ ਮਾਮਲੇ ਨੂੰ ਜਿਹੜਾ ਪਿੱਛੇ ਧੱਕਦੀ ਨਜ਼ਰ ਆ ਰਹੀ ਹੈ। ਪਰ ਅਜਿਹੇ ਮਾਮਲੇ ਇਸ ਤੋਂ ਪਹਿਲਾਂ ਵੀ ਕਈ ਹੋਏ ਨੇ, ਹੁਣ ਤੱਕ ਕਿਸੇ ਨੂੰ ਇਨਸਾਫ ਨਹੀਂ ਮਿਲਿਆ, ਪਰ ਆਵਾਜ਼ ਚੱਕਣੀ ਜ਼ਰੂਰੀ ਹੁੰਦੀ ਹੈ। ਸਾਡੇ ਨਾਲ ਪਰਿਵਾਰ ਹੈ, ਉਹਨਾਂ ਦੇ ਪਿੰਡ ਦੇ ਲੋਕ ਨੇ, ਉਹਨਾਂ ਦੇ ਚਾਚਾ ਜੀ ਨੇ, ਉਹਨਾਂ ਦਾ ਜਿਹੜਾ ਛੋਟਾ ਭਰਾ ਵੀਰ ਦਾ ਸਾਡੇ ਨਾਲ ਹੈ। ਸਭ ਤੋਂ ਪਹਿਲਾਂ ਅੰਕਲ ਜੀ, ਜਿਹੜੀ ਘਟਨਾ ਵਾਪਰਦੀ ਹੈ, ਪੂਰੀ ਘਟਨਾ ਜਦੋਂ ਤੁਹਾਨੂੰ ਪਤਾ ਲੱਗਦਾ, ਕੀ ਘਟਨਾ ਵਾਪਰਦੀ ਹੈ ਜੀ, ਕੀ ਪਤਾ ਲੱਗਿਆ ਤੁਹਾਨੂੰ ਉਦੋਂ?
ਇਹ ਤਾਂ ਜੀ ਇਹਦਾ ਮੇਰਾ ਬੇਟਾ ਤੇ ਸਾਡੀ ਨੂੰਹ ਆ ਰਹੇ ਸੀ, ਕਿਉਂਕਿ ਸਾਡੇ ਵੱਡੇ ਬੇਟੇ ਨੇ ਨੂੰਹ ਨੇ ਪਿਕਚਰ ਸਿਨੇਮੇ ਜਾਣਾ ਸੀਗਾ ਮੂਵੀ ਦੇਖਣ, ਅਤੇ ਉਹ ਕਹਿੰਦਾ ਵੀ ਤੁਸੀਂ ਬਾਹਰ ਖੜ੍ਹ ਜਾਓ।
ਜੀ। ਹੂੰ
ਅਤੇ ਇਹ ਬੇਟਾ ਸਾਡਾ ਜਦੋਂ ਗਿਆ, ਕਹਿੰਦਾ ਭਾਬੀ ਤੁਸੀਂ ਇੱਥੇ ਖੜ੍ਹੇ ਹੋ, ਉਹ ਕਹਿੰਦੀ ਤੇਰੇ ਵੀਰੇ ਨੇ ਆਉਣਾ ਵੀ ਅਸੀਂ ਮੂਵੀ ਦੇਖਣ ਜਾਣਾ। ਇਹ ਕਹਿੰਦਾ ਚਲੋ ਮੈਂ ਤੁਹਾਨੂੰ ਵੀਰੇ ਦੀ ਗੱਡੀ 'ਚ ਵੀ ਬਿਠਾ ਦੂੰ ਉੱਥੋਂ।
ਹੂੰ ਹੂੰ
ਅਤੇ ਜਦੋਂ ਇੱਥੇ ਆਏ ਨੇ ਦੋਵੇਂ ਜਾਣੇ ਤਾਂ ਇੱਥੇ ਸਾਡੀ ਗੱਡੀ ਨੂੰ ਅੱਗ ਲੱਗੀ ਹੋਈ ਸੀ ਜੀ। ਉਹ ਸਾਡਾ ਬੇਟਾ ਵੱਡਾ ਉੱਥੇ ਡਿੱਗਿਆ ਪਿਆ ਸੀਗਾ।
ਠੀਕ ਹੈ।
ਅਤੇ ਇਹਨੇ ਆ ਕੇ ਮੁੰਡੇ ਦਾ ਫੋਨ ਆਇਆ, ਮਲਕ ਤੋਂ ਆ ਮੁੰਡਾ ਅਰਮਾਨ, ਉਹ ਕਹਿੰਦਾ ਗਹਿਰੀ ਰੋਟੀ ਖਾ ਕੇ ਨਹੀਂ ਆਇਆ। ਇਹ ਕਹਿੰਦਾ ਆ ਜਾ, ਆਪਣੀ ਐਨ ਨੂੰ ਅੱਗ ਲੱਗ ਗਈ।
ਹੂੰ
ਅਤੇ ਜਦੋਂ ਐਨ ਨੂੰ ਕਹਿੰਦਾ ਅੱਗ ਲੱਗ ਗਈ ਅਤੇ ਉਹ ਭੱਜ ਕੇ ਆਇਆ, ਫਿਰ ਗੱਡੀ 'ਚ ਬਿਠਾਇਆ, ਦੋ ਸਾਡੇ ਪਿੰਡ ਦਿਆਂ ਨੇ ਵੀ ਮਦਦ ਕਰਕੇ ਬਿਠਾਇਆ ਜੀ, ਅਤੇ ਕਲਿਆਣੀ ਹੋਸਪਿਟਲ ਲੈ ਕੇ ਗਏ ਆ। ਮੈਨੂੰ ਰਾਹ 'ਚ ਫੋਨ ਲਾਇਆ ਨੇ, ਚਾਚਾ ਹੋਸਪਿਟਲ ਆ ਜਾਓ। ਮੈਂ ਪਿੰਡ ਸੀ, ਅਸੀਂ ਵੀ ਇਨੋਵਾ ਗੱਡੀ ਕੱਢੀ ਪੰਜ ਜਣਿਆਂ ਨੇ, ਅਸੀਂ ਕਲਿਆਣੀ ਦੇ ਆਏ ਤਾਂ ਉਹਨੂੰ ਕਹਿੰਦੇ ਜੀ ਲੁਧਿਆਣੇ ਲੈ ਜਾਓ।
ਜੀ।
ਲੁਧਿਆਣੇ ਗਏ ਤਾਂ 12:30 ਵਜੇ ਇਹ ਦੁਨੀਆ ਨੂੰ ਜੱਸਾ ਸਿੰਘ ਅਲਵਿਦਾ ਕਹਿ ਚੁੱਕਿਆ ਸੀਗਾ ਜੀ।
ਮਤਲਬ ਜਦੋਂ ਇੱਥੋਂ ਚੱਕਦੇ ਆ ਉਹਨੂੰ ਆ ਕੇ, ਉਦੋਂ ਸਾਹ ਚੱਲ ਰਹੇ ਸੀ?
ਉਦੋਂ ਸਾਹ ਚੱਲ ਰਹੇ ਸੀਗੇ ਜੀ।
ਠੀਕ ਹੈ।
ਹਾਂਜੀ।
ਹੂੰ
ਰਾਹ ਦੇ ਵਿੱਚ ਉਹਨੇ ਮਾਲਕ ਵਾਲੇ ਮੁੰਡੇ ਅਰਮਾਨ ਨੂੰ ਵੀ ਕਿਹਾ, ਅਰਮਾਨ ਮੈਨੂੰ ਪਾਣੀ ਪਿਆ ਦੇ, ਪਾਣੀ ਪਿਆ ਦੇ, ਨਹੀਂ ਮੈਂ ਮਰ ਜੂੰ। ਕਹਿੰਦਾ ਵੀਰੇ ਤੈਨੂੰ ਪਾਣੀ ਨਹੀਂ ਪਿਆਉਣਾ, ਡਾਕਟਰਾਂ ਨੇ ਕਿਹਾ ਪਾਣੀ ਨਹੀਂ ਪਿਆਉਣਾ।
ਹੂੰ ਹੂੰ
ਅਤੇ ਬਸ ਉੱਥੇ ਜਾ ਕੇ ਵੀ ਡਾਕਟਰਾਂ ਨੇ ਨੈਰੋ ਸਿਟੀ ਦੇ ਵਿੱਚ ਕਿਹਾ ਵੀ ਜੱਸੇ ਭਾਈ ਕਾਕੇ ਮੁੱਦਾ ਪੈ ਜਾ, ਤੇਰੇ ਟਾਂਕੇ ਲਾਉਣੇ ਆ।
ਹੂੰ
ਅਤੇ ਉਹ ਆਪਦੇ ਆਪ ਮੁੱਦਾ ਪਿਆ ਵਾ। ਜਦੋਂ ਉਹਦੇ ਪੱਟੀ ਪੁੱਟੀ ਕਰਕੇ ICU ward ਦੇ ਵਿੱਚ ਪਾਇਆ ਤਾਂ ਮੈਨੂੰ ਦੋ ਕੁ ਮੁੰਡਿਆਂ ਨੇ ਆਵਾਜ਼ ਮਾਰੀ, ਚਾਚਾ ਕੌਣ ਆ? ਮੈਂ ਕਿਹਾ ਜੀ ਮੈਂ ਆ।
ਜੀ।
ਅਤੇ ਮੈਂ ਕੋਲੇ ਗਿਆ ਅਤੇ ਉਦੋਂ ਲਾਸਟ ਸਾਹ ਸੀ ਅਤੇ ਡਾਕਟਰ ਸਾਹਿਬ ਮੈਨੂੰ ਨਾਲ ਹੀ ਕਹਿੰਦੇ ਬਈ ਸੋਰੀ। ਮੈਂ ਕਿਹਾ ਜੀ ਚਲੋ।
ਜਿਹੜੀ ਘਟਨਾ ਵਾਪਰਦੀ ਹੈ, ਘਟਨਾ ਦਾ ਕਾਰਨ ਕੀ ਬਣਦਾ? ਮਤਲਬ ਇਸ ਤਰੀਕੇ ਨਾਲ ਕਿਸੇ ਦਾ ਐਂ ਅੱਗ ਲਾ ਦੇਣੀ, ਇਹ ਤਾਂ ਮਤਲਬ ਆਪਾਂ ਕਦੇ ਸੋਚ ਵੀ ਨਹੀਂ ਸਕਦੇ ਕਿ ਇਹੋ ਜਿਹਾ ਕੁਝ ਹੋ ਸਕਦਾ।
ਇਹ ਸਾਡੀ ਵੀ ਸੋਚ ਤੋਂ ਬਾਹਰ ਸੀ ਵੀ ਇਹ ਬੰਦੇ ਇੱਦਾਂ ਦਾ ਕਦਮ ਚੱਕ ਦੇਣਗੇ, ਪਰ ਕੋਈ ਇਹਨਾਂ ਦੀ ਪਤਾ ਨਹੀਂ ਕੀ ਰੰਜਿਸ਼ ਆ ਜੀ।
ਹੂੰ
ਇਹਨਾਂ ਦੀ ਕੋਈ ਪਾਰਕਿੰਗ ਨੂੰ ਲੈ ਕੇ ਦੁਕਾਨਾਂ ਦੇ ਮੂਹਰੇ ਰੰਜਿਸ਼ ਸੀ।
ਹੂੰ
20 ਕੁ ਦਿਨ ਪਹਿਲਾਂ ਵੀ ਇਹ ਹੱਥੋਂ ਪਾਈ ਹੋਏ ਨੇ ਅਤੇ ਉਸ ਤੋਂ ਬਾਅਦ ਕੋਈ ਪਤਾ ਨਹੀਂ, ਮੈਨੂੰ ਨਹੀਂ ਪਤਾ ਵੀ ਗਰੇਵਾਲ ਕੋਈ ਸਾਡੇ ਸਾਹਮਣੇ ਆ ਇਲੈਕਟ੍ਰੀਸ਼ਨ, ਉਹਨਾਂ ਨੇ ਰਾਜੀਨਾਮਾ ਵੀ ਕਰਾਤਾ ਸੀਗਾ।
ਹੂੰ
ਪਰ ਐਤਵਾਰ ਨੂੰ ਜਸਕੀਰਤ ਸਿੰਘ ਆਪਦੇ ਫਰੈਂਡ ਲਵਲੀ ਦੀ ਦੁਕਾਨ 'ਤੇ ਗਿਆ ਵਾ, ਜਦੋਂ ਇਹਨਾਂ ਦੀ ਦੁਕਾਨ ਲੌਕ ਸੀਗੀ, ਇਹਨਾਂ ਦੀ ਦੁਕਾਨ ਖੋਲ੍ਹੀ ਹੋਈ ਨਹੀਂ ਸੀ।
ਜੀ।
ਅਤੇ ਸੋਮਵਾਰ ਦਾ ਦਿਨ ਪਿਆ ਜੀ, ਮੰਗਲਵਾਰ ਨੂੰ ਇਹਦਾ ਡੈਡੀ ਸਾਡੇ ਘਰੇ ਆਇਆ, ਚਾਹ ਪੀ ਕੇ ਗਿਆ, ਕਹਿੰਦਾ ਜਸਕੀਰਤ ਨੂੰ ਸਮਝਾਓ। ਅਸੀਂ ਕਿਹਾ ਉਹਨੂੰ ਸਮਝਾ ਦਿੰਦੇ ਹਾਂ, ਤੁਸੀਂ ਵੀ ਆਪਦੇ ਬੇਟੇ ਨੂੰ ਸਮਝਾਓ।
ਹੂੰ
ਪਤਾ ਨਹੀਂ ਉਹ ਰੇਕੀ ਕਰਨ ਆਇਆ ਸੀਗਾ ਜੀ। ਫਿਰ ਉਸ ਤੋਂ ਬਾਅਦ ਇਹਦਾ ਡੈਡੀ 8:30 ਵਜੇ ਸਾਡੇ ਘਰ ਦੇ ਮੂਹਰੇ ਐਕਟਿਵਾ 'ਤੇ ਆਇਆ, ਆ ਕੇ ਉਹਨੇ ਦੋਵੇਂ ਪੈਰ ਥੱਲੇ ਲਾਏ ਨੇ, ਪਰ ਉਹਨੇ ਗੇਟ ਨਹੀਂ ਖੜਕਾਇਆ, ਥੱਲੇ ਨਹੀਂ ਉਤਰਿਆ। ਉਹ ਸਾਡੇ ਕੋਲ ਫੋਟੋ 'ਚ ਪਈਆਂ ਨੇ ਬਕਾਇਦਾ ਕਢਾਈਆਂ।
ਹੂੰ
ਉਹਦਾ ਡੈਡੀ ਪੈਰ ਥੱਲੇ ਲਾ ਕੇ ਨਾਲ ਹੀ ਬੈਕ ਹੋ ਗਿਆ ਜੀ।
ਠੀਕ ਹੈ, ਉਹ ਵਾਪਸ ਚਲਾ ਗਿਆ।
ਹਾਂਜੀ, ਵਾਪਸ ਚਲਿਆ ਗਿਆ ਜੀ।
ਹੂੰ।
ਉਸ ਤੋਂ ਬਾਅਦ 15-20 ਮਿੰਟ ਬਾਅਦ ਇਹ ਭਾਣਾ ਵਾਪਰ ਗਿਆ ਜੀ।
ਹੂੰ। ਇਹ ਜਿਹੜੇ ਕਿੰਨੇ ਜਾਣੇ ਆਉਂਦੇ ਨੇ ਇੱਥੇ ਤੇ ਕੀ ਘਟਨਾ ਨੂੰ ਅੰਜਾਮ ਕਿਵੇਂ ਦਿੰਦੇ ਨੇ?
ਇਹ ਸਰ ਦੋ ਜਣੇ ਪਿੱਛੇ ਦੀ ਮੋਟਰਸਾਈਕਲ ਮਾਰਦੇ ਨੇ।
ਠੀਕ ਹੈ।
ਪਹਿਲਾਂ ਤਾਂ ਸਾਨੂੰ ਐਂ ਸੀ ਵੀ ਮੂਹਰੇ ਮੋਟਰਸਾਈਕਲ ਸੱਟ ਕੇ ਰੋਕਿਆ ਗਿਆ, ਪਰ ਨਹੀਂ, ਉਹਨਾਂ ਨੇ ਮਗਰ ਮੋਟਰਸਾਈਕਲ ਮਾਰਿਆ ਜੀ।
ਹੂੰ।
ਜਦੋਂ ਜਸਕੀਰਤ ਉਤਰ ਕੇ ਗਿਆ ਵੀ ਮਗਰ ਕੀ ਗੱਲ ਹੋ ਗਈ, ਸੱਟ ਤਾਂ ਨਹੀਂ ਲੱਗੀ ਜਾਂ ਪਤਾ ਨਹੀਂ ਉਹਦੀ ਸੋਚ, ਅੱਜ ਉਹ ਦੁਨੀਆ 'ਚ ਹੈ ਨਹੀਂ ਗਾ, ਐਵੇਂ ਝੂਠ ਬੋਲਣਾ ਕਿ ਪਾਪ ਆ।
ਹੂੰ। ਜੀ।
ਉਹ ਜਦੋਂ ਪਿੱਛੇ ਗਿਆ ਤਾਂ ਉਹ ਵੀ ਪੈ ਨਿਕਲੇ ਤੇ ਜਦੋਂ ਨਾਲ ਆ ਸਿੱਧਾ ਡੀਟੀ ਰੋਡ 'ਤੇ ਰਾਹ ਜਾ ਰਿਹਾ ਜੀ, ਆ ਅੱਧੇ ਕਿਲੋਮੀਟਰ 'ਤੇ ਰਾਹ ਦੇ ਵਿੱਚ ਇਹਨਾਂ ਨੇ ਪਿੱਕਾ ਲਾਇਆ ਹੋਇਆ ਸੀ ਆਪਦਾ।
ਜੀ। ਜੀ।
ਜਦੋਂ ਉਹਨਾਂ ਨੇ ਦੇਖ ਲਿਆ ਵੀ ਇਹ ਜਸਕੀਰਤ ਨੂੰ ਥੱਲੇ ਉਤਾਰ ਲਿਆ, ਉਹਨਾਂ ਨੇ ਲਿਆ ਕੇ ਪਿੱਕਾ ਮਾਰਿਆ ਜੀ।
ਹੂੰ।
ਆ ਦੇਖੋ ਇੱਥੇ ਚਾਸੀ ਦੇਖੋ ਜੀ, ਬੋਰਨਟ ਵਿੰਗਾ ਜੀ, ਚਾਸੀ ਵਿੰਗੀ ਆ ਤੇ ਆਹ ਥੱਲੇ ਵਾਲੀ ਵੀ ਵਿੰਗੀ ਆ ਜੀ ਚਾਸੀ।
ਹੂੰ। ਜੀ।
ਨਵੀਂ ਗੱਡੀ ਆ ਜੀ, 25 ਮਾਡਲ ਇਹ।
ਹੂੰ।
ਇਹ ਪਿੱਕਾ ਉਹਨਾਂ ਦਾ ਲੋਗੋ ਇੱਥੇ ਟੁੱਟਿਆ ਹੋਇਆ ਸੀ, ਉਹ ਮੁਲਾਜ਼ਮ ਲੈ ਗਏ ਨੇ ਜੀ ਚੱਕ ਕੇ।
ਹੂੰ।
ਤੇ ਬਾਕੀ ਆ ਦੁਪੱਟੇ ਪਏ ਨੇ ਜੀ ਬਾਈ ਹੁਣਾਂ ਦੇ, ਬਦਮਾਸ਼ਾਂ ਦੇ, ਦੇਖ ਸਕਦੇ ਹੋ ਤੁਸੀਂ।
ਜੀ। ਹੂੰ।
ਤੇ ਇਹ 6 ਜਾਂ 7 ਜਣਿਆਂ ਦਾ ਕੰਮ ਆ ਜੀ।
ਹੂੰ। ਅੱਛਾ, ਜਦੋਂ ਗੱਡੀ ਮਾਰਦੇ ਆ ਕੇ ਉਹ ਥੱਲੇ ਉਤਰ ਜਾਂਦਾ ਵੀਰ, ਫਿਰ ਕੀ ਵਾਪਰਦਾ ਬਾਈ?
ਹਾਂਜੀ, ਫੇਰ ਉਹ ਸਾਰੇ ਚੁੰਬੜ ਜਾਂਦੇ ਆ ਜੀ, ਰਾੜਾਂ ਨਾਲ ਮਾਰਦੇ। ਉਹ ਫੇਸਬੁੱਕ 'ਤੇ ਜਾਂ ਸਟੇਟਸ ਲਾਇਆ ਹੋਇਆ ਉਹਨਾਂ ਦਾ, ਉਹ ਆਪ ਮੰਨ ਰਿਹਾ ਵੀ ਅਸੀਂ ਤਾਂ ਰਾੜਾਂ ਨਾਲ ਹੀ ਮਾਰਤਾ।
ਠੀਕ ਹੈ।
ਹਾਂਜੀ,
ਇੰਨੇ ਹੌਸਲੇ ਬੁਲੰਦ ਨੇ ਉਹਨਾਂ ਦੇ।
ਮੈਂ ਕਿਹਾ ਜੀ ਪੂਰੇ ਹੌਸਲੇ ਬੁਲੰਦ ਨੇ, ਕੋਈ ਡਰ ਨਹੀਂ, ਕੋਈ ਉਹਨਾਂ ਦੇ ਚਿਹਰੇ 'ਤੇ ਸ਼ਿਕਵਾ ਨਹੀਂ।
ਹੂੰ।
ਉਹ ਤਾਂ ਕਹਿੰਦੇ ਪਰਮਾਤਮਾ ਨੇ ਸਾਨੂੰ ਬਖਸ਼ਿਆ, ਵੀ ਪਰਮਾਤਮਾ ਉਹਨਾਂ ਨੂੰ ਕਿਸੇ ਦੀ ਜਾਨ ਲੈਣ ਲਈ ਉਹ ਬਖਸ਼ਤਾ, ਵੀ ਦੁਨੀਆ 'ਤੇ ਜਿੰਨੇ ਹੰਕਾਰੇ ਆ ਉਹਨਾਂ ਨੂੰ ਦੱਸ ਦਿਓ ਵੀ ਇਹ ਬੰਦਾ ਹੰਕਾਰਿਆ, ਤਾਂ ਉਹ ਪਰਮਾਤਮਾ ਨੂੰ ਯਾਦ ਕਰਕੇ ਉਹਦਾ ਮਰਡਰ ਕਰ ਦੇਣਗੇ।
ਹੂੰ। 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 ਅੱਛਾ, ਉਹਨਾਂ ਨੇ ਇੱਕ ਹੋਰ ਖਬਰ ਆ ਰਹੀ ਹੈ ਕਿ ਗੋਲੀਆਂ ਮਾਰ ਕੇ ਕਤਲ, ਗੋਲੀਆਂ ਚਲਾਈਆਂ ਨੇ।
ਸਰ ਗੋਲੀਆਂ ਦਾ ਤਾਂ ਐਵੇਂ ਆਪਾਂ ਕਹੀਏ ਜੀ ਕੋਈ ਨਹੀਂ ਹੈ, ਹੋ ਸਕਦਾ ਵੀ ਕੋਈ ਮੈਗਜ਼ੀਨ ਵਿੱਚ ਪਿਆ ਹੋਵੇ, ਉਹਦੇ ਨਾਲ ਕਰਕੇ ਪਟਾਕੇ ਪਏ ਹੋਣ।
ਜੀ। ਹੂੰ। ਹੂੰ।
ਹਾਂਜੀ ਹਾਂਜੀ।
ਉਹ ਹੋ ਸਕਦਾ। ਫਿਰ ਗੱਡੀ ਨੂੰ ਅੱਗ ਲਾਉਣਾ, ਮਤਲਬ ਗੱਡੀ ਨੂੰ ਅੱਗ ਖੁਦ ਲੱਗੀ ਜਿਵੇਂ ਸਰ?
ਹੋ ਗੱਡੀ ਨਹੀਂ ਜੀ, ਗੱਡੀ ਨੂੰ ਅੱਗ ਖੁਦ ਨਹੀਂ ਲੱਗੀ, ਨਵੀਂ ਗੱਡੀ ਆ ਜੀ, ਕਿੱਦਾਂ ਅੱਗ ਲੱਗ ਜੂ, ਤੁਸੀਂ ਆਪ ਸਿਆਣੇ।
ਹਾਂ। ਹੂੰ।
ਉਹਨਾਂ ਨੇ ਪੈਟਰੋਲ ਪਾਇਆ ਜੀ ਕੈਨੀਆਂ ਦੇ ਨਾਲ ਜਾਂ ਬੋਤਲਾਂ ਸਿੱਟੀਆਂ ਵਿੱਚ ਕਿ ਫੇਰ ਪੈਟਰੋਲ ਨਾਲ ਅੱਗ ਚੜ੍ਹੀ ਹੈ ਜੀ, ਫੇਰ ਅੱਗ ਲੱਗੀ ਹੈ ਜੀ।
ਠੀਕ ਹੈ। ਹੂੰ। ਫਿਰ ਅੱਗ ਲੱਗ ਗਈ। ਹੂੰ। ਜੋ ਇੱਕ CCTV ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੀ ਮਤਲਬ ਜਾਂ ਕਿਸੇ ਨੇ ਬਣਾਈ ਹੋਈ ਹੈ ਮੈਨੂੰ ਲੱਗਦਾ ਉਧਰਲੇ ਪਾਸੇ ਤੋਂ, ਤਾਂ ਉਹਦੇ ਵਿੱਚ ਮਤਲਬ ਉਹ ਕਹਿ ਰਿਹਾ ਕਿ ਭੱਜ ਜਾਓ, ਭੱਜ ਜਾਓ।
ਹਾਂਜੀ, ਉੱਧਰੋਂ
ਹਾਂ।
ਉਹਨਾਂ ਨੂੰ ਐਂ ਹੋ ਗਿਆ ਜੀ, ਜਿਹੜੇ ਪਟਾਕੇ ਪੈਣ ਲੱਗ ਵੀ ਇਹਨਾਂ ਦੇ ਘਰ ਦੇ ਆ ਗਏ ਕਿਤੇ, ਤਾਂ ਕਹਿੰਦੇ ਆ ਭਾਜੋ ਭਾਜੋ।
ਹੂੰ।
ਜਦੋਂ ਗੱਡੀ ਨੂੰ ਅੱਗ ਲਾਤੀ ਜੀ, ਪਿਛਲੇ ਬੰਦੇ ਪਿੱਛੇ ਜਾ ਰਹੇ ਨੇ, ਜਿਹੜੇ ਅੱਗੇ ਤੋਂ ਆ ਰਹੇ ਨੇ ਪਿੰਡ ਵਾਲੇ ਪਾਸਿਓਂ, ਉਹ ਪਿੰਡ ਨੂੰ ਜਾ ਰਹੇ ਨੇ ਜੀ।
ਹੂੰ।
ਫੇਰ ਇੱਕ ਬੰਦਾ ਇਹਨਾਂ ਦਾ ਜਿਹਦੇ ਨਾਲ ਤੇਜ਼ ਹਥਿਆਰ ਆ ਉਹਦੇ ਕੋਲੇ, ਉਹ ਲਹਿਰਾਉਂਦਾ ਦਿਖਾਈ ਦੇ ਰਿਹਾ।
ਠੀਕ ਹੈ।
ਫੇਰ ਉਹ ਪਿੰਡ ਵਾਲੇ ਡਰਦੇ ਪਿੱਛੇ ਚਲੇ ਗਏ,
ਅੱਛਾ, ਕੋਈ ਨਹੀਂ ਆਇਆ ਮੌਕੇ ਤੇ?
ਕੋਈ ਨਹੀਂ ਜੀ ਆਇਆ।
ਹੂੰ।
ਇਹ ਸਾਡਾ ਬੇਟਾ ਤੇ ਸਾਡੀ ਨੂੰਹ ਆਏ ਨੇ।
ਬਾਈ, ਜਦੋਂ ਤੁਸੀਂ ਪਹੁੰਚੇ ਹੋ ਇੱਥੇ, ਹਾਲਾਤ ਕੀ ਸੀ ਪਹਿਲਾਂ ਤਾਂ ਜਦੋਂ ਤੁਸੀਂ ਇੱਥੇ ਆਏ ਹੋ?
ਵੀਰੇ ਉਹਨਾਂ ਨੇ ਨਾ ਇੱਥੇ ਭੰਡਾਰੀ ਮਾਰਕੀਟ ਆਪਣੀ ਇੱਥੋਂ 100-200 ਮੀਟਰ ਦੂਰ ਹੀ ਆ ਮੇਨ ਰੋਡ ਕੋਲੇ, ਉੱਥੋਂ ਵੀਰਾ ਤੁਰਿਆ ਅਤੇ ਭਰਜਾਈ ਨੂੰ ਫੋਨ ਲਾਤਾ ਵੀ ਤੂੰ ਤਿਆਰ ਆ ਵੀ ਆਪਾਂ ਫਿਲਮ ਦੇਖਣ ਜਾਣਾ ਵਾ ਅਤੇ ਵੀ ਤੂੰ ਤਿਆਰ ਆ?
ਹੂੰ। ਹੂੰ।
ਭਾਬੀ ਕਹਿੰਦੀ ਹਾਂ ਮੈਂ ਤਿਆਰ ਆ। ਕਹਿੰਦਾ ਆ ਕੇ ਗੇਟਾਂ 'ਚ ਖੜ੍ਹ ਜਾ।
ਹੂੰ।
ਮੈਂ ਇੱਧਰ ਨੂੰ ਜਾਣਾ ਸੀ, ਵੀਰੇ ਨੇ ਇੱਧਰ ਨੂੰ ਆਉਣਾ ਸੀ। ਮੈਂ ਕਿਹਾ ਵੀ ਭਾਬੀ ਤੁਸੀਂ ਮੇਰੇ ਨਾਲ ਹੀ ਚੱਲ ਵੜੋ, ਵੀ ਜੱਸੇ ਵੀਰੇ ਨੇ ਇੱਧਰ ਨੂੰ ਜਾਣਾ, ਵੀ ਮੈਂ ਉੱਧਰ ਨੂੰ ਆਉਣਾ, ਵੀ ਤੁਹਾਨੂੰ ਰਾਹ 'ਚ ਮੈਂ ਸ਼ਿਫਟ ਕਰ ਦੂੰ ਉਹਨਾਂ ਦੀ ਗੱਡੀ 'ਚ।
ਹੂੰ। ਹੂੰ।
ਅਤੇ ਜਦੋਂ ਉੱਥੋਂ ਆ ਰਹੇ ਸੀਗੇ ਜੀ, ਭਾਬੀ ਕਹਿੰਦੀ ਕਿਸੇ ਦੀ ਗੱਡੀ ਨੂੰ ਅੱਗ ਲੱਗੀ ਹੋਈ ਹੈ ਵੀ ਗਹਿਰੀ ਦੇਖ ਮਾੜਾ ਜਿਹਾ।
ਹੂੰ
ਮੈਂ ਕਿਹਾ ਭਾਬੀ ਇਹ ਤਾਂ ਆਪਣੀ ਹੋਈ ਗੱਡੀ ਆ। ਅਤੇ ਜਦੋਂ ਇੱਥੇ ਆ ਕੇ ਰੋਕਿਆ ਜੀ, ਇੱਥੇ 10-15 ਜਣੇ ਆਸੇ ਪਾਸੇ ਖੜ੍ਹੇ ਸੀਗੇ, ਲੋਕੀ ਮੂਵੀਆਂ ਬਣਾਈ ਜਾਂਦੇ ਸੀਗੇ ਜੀ, ਪਰ ਕਿਸੇ ਨੇ ਮੇਰੇ ਭਾਈ ਨੂੰ ਚੱਕਿਆ ਨਹੀਂ ਜੀ।
ਹੂੰ
ਉਹ ਵਿਚਾਰਾ ਤੜਫੀ ਜਾਂਦਾ ਸੀ ਥੱਲੇ ਪਿਆ, ਅਨਕੌਂਸ਼ੀਅਸ ਸੀਗਾ, ਕੋਈ ਉਹਨੂੰ ਸੁਰਤ ਨਹੀਂ ਸੀਗੀ ਆਪਦੀ।
ਹੂੰ
ਪਰ ਉਹ ਜਦੋਂ ਜਿਵੇਂ ਬੰਦਾ ਹੌਂਕਾ ਲੈ ਕੇ ਸਾਹ ਐਂ ਕਰਕੇ ਸਾਹ ਲੈਂਦਾ ਵਾ, ਤਾਂ ਉਹਨੇ ਸਾਹ ਲਿਆ ਜੀ ਐਂ ਕਰਕੇ। ਮੈਂ ਕਿਹਾ ਭਾਬੀ ਹੈਗਾ ਹੈਗਾ ਕੋਈ ਨਹੀਂ, ਹਜੇ ਲੈ ਕੇ ਜਾਂਦੇ ਹਾਂ ਇਹਨੂੰ ਹੋਸਪਿਟਲ। ਫਿਰ ਅਰਮਾਨ ਦਾ ਫੋਨ ਆਇਆ ਮੈਨੂੰ, ਕਹਿੰਦਾ ਰੋਟੀ ਖਾ ਕੇ ਨਹੀਂ ਮੁੜਿਆ। ਉਹ ਵਿਚਾਰਾ ਜੀ ਇੱਥੇ ਉਹ ਆ ਕੇ ਆਪਦੇ ਦਫ਼ਤਰੋਂ ਗੱਡੀ ਇੱਥੇ ਲਾ ਕੇ ਪਿੱਛੇ ਅਤੇ ਵਿੱਚ ਦੀ ਹੋਈ ਆ ਗਿਆ ਵਿਚਾਰਾ ਅੱਗ ਦੇ। ਅਤੇ ਉਹਨੇ ਅਸੀਂ ਦੋਨਾਂ ਨੇ ਤਿੰਨਾਂ ਨੇ ਚੱਕਿਆ, ਫਿਰ ਵੀ ਕਿਸੇ ਨੇ ਹੱਥ ਨਹੀਂ ਪਵਾਇਆ ਜੀ। ਇੰਨੇ ਟਾਈਮ ਨੂੰ ਉਹ ਆ ਵੀ ਗਿਆ ਗੱਡੀ ਚੱਕ ਕੇ, ਫਿਰ ਵੀ ਲੋਕੀ ਖੜ੍ਹੇ ਮੂਵੀਆਂ ਬਣਾਈ ਜਾਂਦੇ ਸੀਗੇ ਜੀ।
ਹੂੰ। ਜਦੋਂ ਬਈ ਤੁਹਾਨੂੰ ਦੇਖਿਆ ਕਿ ਸਾਡੀ ਗੱਡੀ ਨੂੰ ਅੱਗ ਲੱਗ ਗਈ ਹੈ ਦੂਰੋਂ, ਉਦੋਂ ਸੋਚਿਆ ਸੀ ਵੀ ਆਹ ਕੁਝ ਵਾਪਰਿਆ ਹੋਊਗਾ ਇੱਥੇ ਜਾਂ ਅੱਗ ਕਿਉਂ ਲੱਗੀ ਹੈ?
ਨਹੀਂ ਜੀ, ਅਸੀਂ ਨਾ ਉਸੇ ਸੇਮ ਦਿਨ ਜਿੱਦਣ ਇਹ ਵਾਰਦਾਤ ਹੋਈ, ਉੱਦਣ ਸੇਮ ਦਿਨ 1 ਵਜੇ ਦੁਪਹਿਰੇ ਅਸੀਂ ਰੇਜ਼ਨ ਲਾਇਆ ਸੀ ਗੱਡੀ 'ਚ, ਫੀਚਰ ਆਉਂਦਾ ਇੱਕ, ਉਹਦੇ ਨਾਲ ਨਾ ਜਿਹੜਾ ਡੈਫ ਪੈਂਦਾ ਨਾਲ ਡੀਜ਼ਲ ਗੱਡੀ ਦੇ ਨਵੀਆਂ 'ਚ ਡੈਫ ਪੈਂਦਾ ਵਾ, ਉਹ ਸਾਰਾ ਇੰਜਣ ਦੀ ਸਫਾਈ ਹੋ ਜਾਂਦੀ ਆ।
ਹੂੰ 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 ਹੂੰ
ਮੈਨੂੰ ਤਾਂ ਲੱਗਿਆ ਕਿਤੇ ਉਹਦੇ ਕਰਕੇ ਅੱਗ ਉੱਗ ਲੱਗ ਗਈ ਹੋਣੀ ਆ, ਕਿਉਂਕਿ ਕਈ ਵਾਰੀ ਨਵੀਂ ਗੱਡੀ 'ਚ ਜੀ ਕੋਈ ਸੈਂਸਰ ਵਗੈਰਾ ਦੀ ਪ੍ਰੋਬਲਮ ਆ ਜਾਂਦੀ ਆ।
ਹੂੰ ਜੀ।
ਮੈਂ ਤਾਂ ਕਿਹਾ ਕਿਤੇ ਵੀ ਉਹਦੇ ਕਰਕੇ ਨਾ ਅੱਗ ਫੜੀ ਹੋਵੇ ਗੱਡੀ ਨੇ, ਵੀ ਬਸ ਮੇਰਾ ਵੀਰਾ ਬਚ ਗਿਆ ਹੋਵੇ।
ਹੂੰ
ਗੱਡੀ ਤਾਂ ਜੀ ਦੇਖੋ ਨਵੀਂ ਆ ਜੂਗੀ ਕੋਈ ਨਹੀਂ, ਪਰ ਮੇਰਾ ਵੀਰਾ ਬਚ ਗਿਆ ਹੋਵੇ।
ਹੂੰ
ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ ਵੀ ਉਹਨਾਂ ਨੇ ਆਹ ਕੰਮ ਕੀਤਾ ਵਾ।
ਹੂੰ। ਤੁਹਾਡੇ ਨਾਲ ਕਦੇ ਤੁਹਾਡੇ ਭਰਾ ਦੀ ਗੱਲਬਾਤ ਹੋਈ ਹੋਵੇ ਕਿ ਮਤਲਬ ਉਹ ਬੰਦੇ ਕੋਈ ਧਮਕਾਉਂਦੇ ਨੇ ਜਾਂ ਕੁਝ ਕਹਿੰਦੇ ਨੇ, ਇੱਦਾਂ ਦੀ ਗੱਲਬਾਤ ਤੁਹਾਡੇ ਨਾਲ ਹੋਈ ਕਦੇ ਬਾਈ?
ਦੇਖੋ ਜੀ, ਪਹਿਲਾਂ 2-3 ਸਾਲ ਪਹਿਲਾਂ ਨਾ ਵੀਰੇ ਨੂੰ ਫਿਰੌਤੀਆਂ ਦੀਆਂ ਆਈਆਂ, ਕਿਉਂਕਿ ਜਦੋਂ ਮੁੰਡਾ ਨਵਾਂ ਚੜ੍ਹਦਾ ਇੰਸਟਾਗ੍ਰਾਮ 'ਤੇ ਜਾਂ ਫੇਸਬੁੱਕ 'ਤੇ, ਸੋਸ਼ਲ ਮੀਡੀਆ 'ਤੇ, ਤਾਂ ਉਹਨੂੰ ਅਕਸਰ ਫਿਰੌਤੀਆਂ ਆਉਂਦੀਆਂ ਰਹਿੰਦੀਆਂ ਨੇ ਜੀ।
ਹੂੰ ਹੂੰ। ਅੱਛਾ, ਆਉਂਦੇ ਰਹਿੰਦੀ ਸੀ ਕੋਲਾਂ।
ਹਾਂਜੀ, ਵੀਰੇ ਨੂੰ ਆਉਂਦੀਆਂ ਰਹਿੰਦੀਆਂ ਸੀਗੀਆਂ ਜੀ, ਬਾਹਰਲੇ ਨੰਬਰਾਂ ਤੋਂ ਆਉਂਦੀਆਂ ਹੁੰਦੀਆਂ ਸੀ, ਕਿਉਂਕਿ ਇੰਡੀਆ 'ਚ ਤਾਂ ਨੰਬਰ ਟਰੇਸ ਹੋ ਜਾਂਦੇ ਨੇ, ਚਲੋ ਬਾਹਰਲੇ ਨੰਬਰਾਂ ਤੋਂ WhatsApp 'ਤੇ ਕਾਲਾਂ ਆਉਂਦੀਆਂ ਹੁੰਦੀਆਂ ਸੀ ਜਾਂ ਡਾਇਰੈਕਟ ਕਾਲਾਂ ਵੀ ਆਉਂਦੀਆਂ ਹੁੰਦੀਆਂ ਸੀ।
ਹੂੰ ਹੂੰ ਹੂੰ
ਤਾਂ ਵੀਰੇ ਨੇ ਸ਼ੁਰੂ ਸ਼ੁਰੂ 'ਚ ਤਾਂ ਘਰੇ ਦੱਸਤਾ ਸੀਗਾ, ਮੈਨੂੰ ਵੀ ਦੱਸਤਾ ਸੀਗਾ, ਮੈਨੂੰ ਤਾਂ ਹਰੇਕ ਗੱਲ ਹੀ ਦੱਸ ਦਿੰਦਾ ਹੁੰਦਾ ਸੀਗਾ, ਕਿਉਂਕਿ ਮੈਂ ਨਾਲ ਹੀ ਰਹਿੰਦਾ ਸੀ 24 ਘੰਟੇ ਵੀਰੇ ਦੇ।
ਹੂੰ ਹੂੰ
ਪਰ ਹੁਣ ਉਹ ਦੱਸਣੋਂ ਹਟ ਗਿਆ ਸੀਗਾ ਪਿਛਲੇ 1-1.5 ਸਾਲ ਤੋਂ, ਕਿਉਂਕਿ ਘਰੇ ਵੀ ਫਿਰ ਟੈਨਸ਼ਨ ਹੋ ਜਾਂਦੀ ਸੀਗੀ ਜੀ ਘਰਦਿਆਂ ਨੂੰ।
ਹੂੰ
ਵੀਰੇ ਨੂੰ ਐਂ ਸੀਗਾ ਵੀ ਚੱਲ ਕੋਈ ਨਹੀਂ, ਡਰਾਉਂਦੇ ਧਮਕਾਉਂਦੇ ਨੇ ਹੈ ਨਾ, ਵੀ ਮੈਂ ਬਾਹਰੋਂ ਬਾਹਰ ਇਹਨਾਂ ਦਾ ਕਰ ਦਿੰਦਾ ਵਾਂ ਰਾਜ਼ੀਨਾਮਾ ਜੋ ਵੀ, ਚਲੋ ਕੀ ਪਤਾ ਜੀ ਉਹਨੇ ਪੈਸੇ ਦਿੱਤੇ ਵੀ ਹੋਣ ਜਾਂ ਨਾ ਦਿੱਤੇ ਹੋਣ, ਉਹ ਤਾਂ ਮੈਨੂੰ ਪਤਾ ਨਹੀਂ ਜੀ।
ਹੂੰ ਹੂੰ ਬਿਲਕੁਲ। ਹੂੰ ਹੂੰ।
ਪਰ ਉਹ ਘਰੋਂ ਦੱਸਣੋਂ ਹਟ ਗਿਆ ਸੀਗਾ ਜੀ, ਨਾ ਮੈਨੂੰ ਦੱਸਦਾ ਸੀ ਨਾ ਘਰੇ ਦੱਸਦਾ ਹੁੰਦਾ ਸੀ।
ਮਤਲਬ ਪਹਿਲਾਂ ਕਾਲਾਂ ਆਉਂਦੀਆਂ ਰਹੀਆਂ ਨੇ ਤੁਹਾਡੇ ਭਰਾ ਨੂੰ?
ਹਾਂਜੀ, ਫਿਰੌਤੀ ਦੀਆਂ ਤਾਂ ਆਉਂਦੀਆਂ ਰਹੀਆਂ ਨੇ ਵੀ ਪੈਸੇ ਦੇ ਦੇ ਤੈਨੂੰ ਮਾਰ ਦਾਂਗੇ ਆਹ ਕਰ
ਹੂੰ। ਜਿੱਦਾਂ ਇਹ ਵੀ ਚੱਲ ਰਹੀ ਗੱਲ ਕਿ ਜਿਹੜਾ ਤੁਹਾਡਾ ਪਰਿਵਾਰ ਹੈ ਉਹ ਬਿਲਕੁਲ ਥੱਲੋਂ ਉੱਠਿਆ ਸੀ, ਤੁਹਾਡੇ ਭਰਾ ਨੇ ਮਤਲਬ ਸਾਰਾ ਕੁਝ ਸਟੈਂਡ ਕੀਤਾ ਸੀਗਾ ਖੁਦ।
ਹਾਂਜੀ, 2017-18 'ਚ ਵੀਰਾ ਡਿਲੀਵਰੀ ਕਰਦਾ ਰਿਹਾ ਜੀ ਜ਼ੋਮੈਟੋ ਦੀ। ਆਪਣੇ ਘਰੇ ਹੁਣ ਵੀ ਜਿਹੜੇ ਬੈਗ ਹੁੰਦੇ ਨੇ ਪਿੱਛੇ ਜ਼ੋਮੈਟੋ ਡਿਲੀਵਰੀ ਬੋਏ ਦੇ ਪਾਏ ਹੋਏ, ਉਹ ਆਪਣੇ ਘਰੇ ਹਜੇ ਵੀ ਪਏ ਨੇ ਜੀ।
ਅੱਛਾ। ਹੂੰ
ਸੋ ਉਹ ਵੀਰਾ ਤਾਂ ਜੀ ਬਹੁਤ ਵਿਚਾਰਾ ਸਟਰਗਲ ਕਰਕੇ ਉਹਨੇ ਸਾਨੂੰ ਇੰਨੇ ਜੋਗੇ ਕੀਤਾ ਸੀਗਾ।
ਹੂੰ
ਅਸੀਂ ਤਾਂ ਜੀ ਬਾਹਲੇ ਤਕੜੇ ਹੈ ਨਹੀਂ ਸੀ ਘਰੋਂ।
ਹੂੰ
ਸੋ ਹੁਣ ਫੇਰ ਸਾਰਾ ਕੁਛ ਖਰਾਬ ਕਰ ਗਏ ਜੀ ਉਹ ਸਾਡੇ ਘਰੋਂ।
ਬਿਲਕੁਲ। ਹੂੰ। ਜਿੱਦਾਂ ਪੁਲਿਸ ਦੀ ਰੋਲ ਕਿਵੇਂ ਰਿਹਾ ਤੁਹਾਡੇ ਆ ਕੇਸ ਦੇ ਵਿੱਚ? ਕਿਉਂਕਿ ਪਹਿਲਾਂ ਪੁਲਿਸ ਕਹਿ ਰਹੀ ਸੀਗੀ ਕਿ ਜਿਹੜੀ ਅੱਗ ਆ ਵਿੱਚੋਂ ਲੱਗੀ ਆ, ਉਹਦੇ ਕਾਰਨ ਮੌਤ ਹੋਈ ਹੈ, ਫਿਰ ਜਦੋਂ ਵੀਡੀਓ ਆਉਂਦੀ ਹੈ ਫਿਰ ਕੁਝ ਹੋਰ ਗੱਲਾਂ ਬਿਆਨ ਬਦਲ ਰਹੀ ਹੈ ਲਗਾਤਾਰ।
ਸਰ ਦੇਖੋ, ਪੁਲਿਸ ਨੂੰ ਸਾਰਾ ਪਤਾ ਵੀ ਇਹ ਪੈਟਰੋਲ ਸਿੱਟ ਕੇ ਅੱਗ ਲਾਈ ਆ, ਕਿਉਂਕਿ ਵੀਡੀਓ ਵਾਇਰਲ ਬਹੁਤ ਹੋ ਰਹੀਆਂ ਨੇ, ਇੱਕ ਨਹੀਂ ਹੋ ਰਹੀ, ਬਹੁਤ ਹੋ ਰਹੀਆਂ ਨੇ।
ਹਾਂ ਜੀ।
ਪੁਲਿਸ ਨੂੰ ਸਾਰਾ ਪਤਾ ਜੀ, ਪਰ ਸਾਨੂੰ SSP ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਵੀ ਇਹ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਾਂਗੇ, ਪਰ ਉਹਨਾਂ ਨੇ ਕੱਲ੍ਹ ਗ੍ਰਿਫਤਾਰੀ ਪਾਤੀ ਆ।
ਹੂੰ
ਹੁਣ ਸਾਡੇ ਸੁਣਨ 'ਚ ਆ ਰਿਹਾ ਵੀ ਉਹ ਕੋਰਟ 'ਚ ਪੇਸ਼ ਹੋਏ ਨੇ।
ਹੂੰ
ਚਲੋ ਆਪਾਂ ਇਹ ਵੀ ਨਹੀਂ ਕਹਿੰਦੇ ਜੇ ਕੋਈ ਕੋਰਟ 'ਚ ਪੇਸ਼ ਹੋਏ ਨੇ, ਜੇ ਉਹ ਕ੍ਰਿਮੀਨਲ ਨੇ ਤਾਂ ਹੀ ਕੋਰਟ ਦੇ ਵਿੱਚ ਪੇਸ਼ ਹੋਏ ਨੇ।
ਹੂੰ ਹੂੰ ਜੀ
ਜੇ ਮੈਂ ਕੋਈ ਕ੍ਰਾਈਮ ਕਰੂੰਗਾ, ਮੈਂ ਵਕੀਲ ਕਰਕੇ ਫੇਰ ਹੀ ਪੇਸ਼ ਹੋਊ ਨਾ, ਉਹ ਤਾਂ ਮੈਂ ਮੰਨ ਰਿਹਾ ਨਾ ਵੀ ਮੈਂ ਕ੍ਰਾਈਮ ਕੀਤਾ।
ਬਿਲਕੁਲ।
ਜੇ ਆਪਾਂ ਕਹਿੰਦੇ ਹਾਂ ਪੁਲਿਸ ਤੋਂ ਨਹੀਂ ਫੜਿਆ ਗਿਆ, ਕੋਰਟ ਦੇ ਵਿੱਚ ਪੇਸ਼ ਹੋਇਆ, ਵਕੀਲ ਸਾਹਿਬ ਕਰਕੇ ਕੋਰਟ ਕਰਕੇ ਪੇਸ਼ ਹੋਏ ਨੇ ਉਹ।
ਖੁਦ ਸਰੈਂਡਰ ਕੀਤਾ ਉਹਨੇ ਬੰਦੇ ਨੇ ਜਾ ਕੇ।
ਹਾਂਜੀ, ਜੇ ਸਿਲੰਡਰ ਕੀਤਾ, ਮੈਂ ਕਿਉਂ ਨਹੀਂ ਸਿਲੰਡਰ ਕੀਤਾ? ਜੇ ਮੈਂ ਪਿੰਡ ਦੇ ਵਿੱਚ ਕੋਈ ਵਾਰਦਾਤ ਕਰੂੰਗਾ, ਕੋਈ ਪੰਗਾ ਲਊਂਗਾ, ਮੈਂ ਵਕੀਲ ਕਰਕੇ ਫੇਰ ਹੀ ਸਿਲੰਡਰ ਕਰ ਰਿਹਾ ਜੀ ਮੈਂ ਇਹ ਕ੍ਰਾਈਮ ਕੀਤਾ, ਇਹ ਤਾਂ ਮੰਨਦੇ ਆ।
ਹੂੰ ਜੀ ਬਿਲਕੁਲ।
ਹਾਂਜੀ, ਬਾਕੀ ਪਰਮਾਤਮਾ ਜਾਣਦਾ ਜੀ ਸਾਨੂੰ, ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ।
ਬਾਈ ਜਦੋਂ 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 ਤੁਸੀਂ ਇੱਥੇ ਆਏ ਹੋ ਆਪਣੇ ਭਰਾ ਦੇ ਕੋਲੇ, ਉਹਨੇ ਕੁਝ ਦੱਸਿਆ ਤੁਹਾਨੂੰ ਜਾਂ ਕਿਹਾ ਉਸ ਸਮੇਂ?
ਨਹੀਂ, ਜਿਵੇਂ ਤੁਹਾਨੂੰ ਦੱਸਿਆ ਵੀ ਉਹ ਅਨਕੌਂਸ਼ੀਅਸ ਸੀਗਾ।
ਹੂੰ
ਮੈਂ ਪੁੱਛਿਆ ਵੀ ਵੀਰੇ ਕੀ ਹੋ ਗਿਆ, ਕੀ ਹੋ ਗਿਆ, ਉਹਨੇ ਕੁਛ ਨਹੀਂ ਬੋਲਿਆ, ਬਸ ਇੱਕ ਸਾਹ ਲਿਆ ਭਾਰਾ ਜਿਹਾ।
ਹੂੰ
ਅਤੇ ਮੈਂ ਕਿਹਾ ਵੀ ਇਹਨਾਂ ਨੂੰ ਗੱਡੀ 'ਚ ਲੈ ਕੇ ਚੱਲੋ, ਕਲਿਆਣੀ ਦੇ ਲੈ ਕੇ ਚੱਲੋ ਹੋਸਪਿਟਲ।
ਹੂੰ
ਅਤੇ ਉੱਥੋਂ ਲੈ ਕੇ ਗਏ, ਉਹਨਾਂ ਨੇ ਲੁਧਿਆਣੇ ਰੈਫਰ ਕਰਤਾ। ਲੁਧਿਆਣੇ ਜਾ ਕੇ ਜੀ ਉਹਨਾਂ ਨੇ ਘੰਟੇ ਕੁ ਬਾਅਦ ਦਮ ਤੋੜਤਾ ਆਪਦਾ, ਦੱਸਿਆ ਕੁਛ ਵੀ ਨਹੀਂ।
ਦੱਸਿਆ ਕੁਝ ਨਹੀਂ। ਅੱਛਾ, ਆਮ ਤੌਰ ਤੇ ਸੁਭਾਅ ਕਿੱਦਾਂ ਦਾ ਸੀਗਾ, ਜਿਵੇਂ ਕਹਿੰਦੇ ਆ ਕਿ?
ਸੁਭਾਅ ਬਹੁਤ ਵਧੀਆ ਸੀਗਾ ਜੀ। ਬਾਕੀ ਅਸੀਂ ਇਹ ਆਪਦੇ ਬੱਚੇ ਦੀ ਤਾਂ ਹਰ ਇੱਕ ਵਡਿਆਈ ਕਰਦਾ ਵੀ ਸਾਡਾ ਬੇਟਾ ਬਹੁਤ ਸਲਾਗਾ।
ਜੀ ਹੂੰ
ਹੁਣ ਜਿਹੜਾ ਇਹ ਮੁੱਖ ਦੋਸ਼ੀ ਆ ਜੀ ਰਮਨ, ਇਹਨੇ ਕੁਛ ਦਿਨ 2-2.5 ਸਾਲ ਪਹਿਲਾਂ, ਮੈਨੂੰ ਤਾਂ ਪਤਾ ਨਹੀਂ, ਮੇਰੇ ਸੁਣਨ 'ਚ ਆਇਆ ਵੀ ਉਹਨੇ ਆਪਦੇ ਫਾਦਰ ਸਾਹਿਬ ਦੀ ਬਾਂਹ ਭੰਨਤੀ ਸੀਗੀ।
ਹੂੰ ਅੱਛਾ।
ਹਾਂਜੀ, ਅਤੇ ਇਸ ਕਰਕੇ ਸਾਡੇ ਬੇਟੇ ਦਾ ਵਧੀਆ ਸੁਭਾਅ। ਬਾਕੀ ਅਸੀਂ ਨਹੀਂ ਕਹਿੰਦੇ ਜੀ, ਤੁਸੀਂ ਇੰਸਟਾਗ੍ਰਾਮ 'ਤੇ ਦੇਖ ਸਕਦੇ ਹੋ, ਪੰਜਾਬੀ ਟ੍ਰੇਡਰ ਦੇ ਨਾਂ 'ਤੇ ਦੇਖ ਸਕਦੇ ਹੋ।
ਹੂੰ ਜਿੱਦਾਂ ਉਹ ਜਿਹੜਾ ਵਿਅਕਤੀ ਨੇ ਸਰੈਂਡਰ ਕੀਤਾ, ਉਹਨੇ ਇੱਕ ਬਿਆਨ ਦਿੱਤਾ ਜੋ ਕਹਿੰਦੇ ਆ ਕਿ ਮੈਨੂੰ ਗੱਡੀ ਲਾ ਕੇ ਮੂਹਰੇ ਪਿਸਤੌਲ ਦਿਖਾਉਂਦਾ ਸੀਗਾ, ਧਮਕਾਉਂਦਾ ਸੀਗਾ, ਇਦਾਂ ਦੀਆਂ ਗੱਲਾਂ ਬਾਤਾਂ ਉਹਨੇ ਕਹੀਆਂ।
ਸਰ ਇਹ ਤਾਂ ਹੁਣ ਮੈਂ ਕਹਿ ਨਹੀਂ ਸਕਦਾ ਜੀ।
ਮੈਂ ਦੱਸਦਾ ਵੀਰੇ।
ਜੀ ਬਾਈ।
ਦੇਖੋ ਜੀ, ਆਪਾਂ ਕਿਸੇ ਨੂੰ ਅਸਲਾ ਐਂ ਦਿਖਾ ਨਹੀਂ ਸਕਦੇ, ਕਿਉਂਕਿ ਤੁਹਾਨੂੰ ਵੀ ਪਤਾ, ਤੁਸੀਂ ਵੀ ਸਿਆਣੇ ਹੋ, ਜਿਹਦਾ ਆਰਮਜ਼ ਲਾਇਸੈਂਸ ਬਣਿਆ ਹੋਵੇ ਉਹ ਕਿਸੇ ਨੂੰ ਐਂ ਸ਼ੋਅ ਕਰਕੇ ਡਰਾ ਧਮਕਾ ਨਹੀਂ ਸਕਦਾ, ਉਹਦੇ 'ਤੇ ਲੀਗਲ ਐਕਸ਼ਨ ਲਿਆ ਜਾ ਸਕਦਾ ਵਾ।
ਹੂੰ ਜੀ।
ਸੋ ਉਹਦੇ ਆਪਦੇ ਵੀ ਦੁਕਾਨ ਦੇ ਬਾਹਰ CCTV ਕੈਮਰੇ ਲੱਗੇ ਹੋਏ ਨੇ।
ਹੂੰ
ਜੇ ਵੀਰਾ ਉਹਨੂੰ ਜੇ ਦਿਖਾਉਂਦਾ ਵੀ ਸੀ, ਜੇ ਉਹਦੇ ਕਹਿਣ ਦੇ ਮੁਤਾਬਕ ਜੇ ਦਿਖਾਉਂਦਾ ਵੀ ਸੀ, ਤਾਂ ਉਹ ਕੋਈ ਲੀਗਲ ਐਕਸ਼ਨ ਲੈ ਸਕਦਾ ਸੀਗਾ।
ਹੂੰ
ਵੀਰੇ ਨੇ ਜੀ, ਵੀਰਾ ਤਾਂ ਬਹੁਤ ਸਿਆਣਾ ਸੀਗਾ, ਮਤਲਬ ਇੱਦਾਂ ਦੀ ਚੀਜ਼ ਤੋਂ ਬਹੁਤ ਉਹ ਅਵੇਅਰ ਹੋ ਕੇ ਚੱਲਦਾ ਸੀਗਾ ਵੀ ਮੈਂ ਕਿਸੇ ਨੂੰ ਪਿਸਤੌਲ, ਉਹ ਨੰਗਾ ਪਿਸਤੌਲ ਵੀ ਨਹੀਂ ਸੀ ਕੱਢਦਾ ਜੀ ਆਪਦੀ ਜੇਬ 'ਚੋਂ, ਜੇਬ 'ਚ ਹੀ ਰੱਖਦਾ ਸੀਗਾ ਵੀ ਮੇਰੇ 'ਤੇ ਕੋਈ ਕੱਲ੍ਹ ਨੂੰ ਲੀਗਲ ਐਕਸ਼ਨ ਹੋ ਜਾਵੇ, ਕਿਉਂਕਿ ਉਹਦੀ ਵੀ ਫੈਮਿਲੀ ਆਈ, ਛੋਟੇ ਛੋਟੇ ਬੱਚੇ ਨੇ ਉਹਦੇ ਦੋ ਟਵਿੰਸ।
ਹੂੰ ਹੂੰ
ਸੋ ਉਹ ਇਸ ਚੀਜ਼ ਤੋਂ ਤਾਂ ਬਹੁਤ ਡਰ ਕੇ ਚੱਲਦਾ ਸੀਗਾ ਵੀ ਕੋਈ ਸਟੋਰੀ ਵਗੈਰਾ ਵੀ ਜਿਵੇਂ ਆਪਾਂ ਪਾ ਦਿੰਦੇ ਹਾਂ ਅਸਲੇ ਦੀ ਹੱਥ 'ਚ ਫੜ ਕੇ ਨੰਗੇ ਹਥਿਆਰ ਦੀ, ਉਹ ਵੀ ਨਹੀਂ ਸੀ ਪਾਉਣ ਦਿੰਦਾ, ਨਾ ਮੈਨੂੰ ਪਾਉਣ ਦਿੰਦਾ ਸੀ, ਨਾ ਆਪ ਪਾਉਂਦਾ ਸੀਗਾ ਵੀ ਆਪਣੇ 'ਤੇ ਲੀਗਲ ਐਕਸ਼ਨ ਆ ਜਾਊਗਾ ਕੋਈ।
ਜੀ। ਹੂੰ ਹੂੰ ਸਵਾਲ ਉੱਥੇ ਇਹੀ ਹੈ ਕਿ ਮਤਲਬ ਇਹਨਾਂ ਬੰਦਿਆਂ ਨੂੰ ਕਿਸ ਨੇ ਅਧਿਕਾਰ ਦਿੱਤਾ ਇਹ ਕੁਝ ਕਰਨ ਦਾ, ਹਨਾ?
ਸੋ ਹਾਂਜੀ, ਉਹ ਤਾਂ ਬਸ ਉਹਨੇ ਗੱਲ ਬਣਾਤੀ ਵੀ ਸਾਨੂੰ ਅਸਲਾ ਦਿਖਾਉਂਦਾ ਸੀ ਜਾਂ ਸਾਡੇ ਮੂਹਰੇ ਗੱਡੀ ਲਾਉਂਦਾ ਸੀਗਾ ਜੀ।
ਹੂੰ
ਦੇਖੋ, ਆਪਾਂ ਕਿਸੇ ਨੂੰ ਆਪਦੀ ਗੱਡੀ ਮਤਲਬ ਆਪਦੀ ਦੁਕਾਨ ਦੇ ਮੂਹਰੇ ਗੱਡੀ ਲਾਉਣ ਤਾਂ ਦੇ ਨਹੀਂ ਸਕਦੇ ਜੀ।
ਹੂੰ
ਸੋ ਐਂ ਤਾਂ ਕੌਣ ਲਾਉਣ ਦਿੰਦਾ ਜੀ ਆਪਦੀ ਦੁਕਾਨ ਦੇ ਮੂਹਰੇ ਗੱਡੀ। ਚੱਲ ਇੱਕ ਅੱਧਾ ਫੁੱਟ ਕਈ ਵਾਰੀ ਲੱਗ ਜਾਂਦੀ ਆ ਤਾਂ ਉਹਦਾ ਇਹ ਮਤਲਬ ਤਾਂ ਹੈ ਨਹੀਂ ਵੀ ਕਿਸੇ ਦੀ ਜਾਨ ਲੈ ਲਿੱਤੀ ਜਾਵੇ।
ਹੂੰ। ਬਿਲਕੁਲ। ਜਦੋਂ ਇੱਥੇ ਮਤਲਬ ਪੈਟਰੋਲ ਵਗੈਰਾ ਲੈ ਕੇ ਆਏ ਸੀ, ਮਤਲਬ ਉਹ ਬੰਦਿਆਂ ਦਾ ਧਾਰ ਕੇ ਆਏ ਸੀਗੇ ਕਿ ਅੱਜ ਮਾਰ ਕੇ ਜਾਣਾ ਹੈ?
ਹਾਂਜੀ, ਪੈਟਰੋਲ ਉਹ ਬੋਤਲਾਂ 'ਚ ਪਾ ਕੇ ਲੈ ਕੇ ਆਏ ਸੀ, ਗੱਡੀ 'ਚ ਰੱਖ ਕੇ ਲੈ ਕੇ ਆਏ ਸੀ, ਬੱਟੇ ਲੈ ਕੇ ਆਏ ਸੀ ਰੱਖ ਕੇ।
ਹੂੰ ਹੂੰ
ਸੋ ਉਹ ਮਿੱਥ ਕੇ ਆਏ ਸੀ ਵੀ ਮਾਰ ਕੇ ਹੀ ਜਾਣਾ, ਕਿਉਂਕਿ ਉਹਨਾਂ ਨੂੰ ਪਤਾ ਹੋਣਾ ਜੀ ਸ਼ਾਇਦ ਵੀ ਜੇ ਬਚ ਗਿਆ ਤਾਂ ਸਾਨੂੰ ਸਾਡੇ ਬਿਆਨ ਦੇ ਦੂਗਾ ਵੀ ਇਹਨਾਂ ਨੇ ਮਾਰਿਆ ਮੈਨੂੰ ਜਾਂ ਇਹਨਾਂ ਨੇ ਮੇਰੇ 'ਤੇ ਹਮਲਾ ਕੀਤਾ।
ਹੂੰ ਹੂੰ।
ਸੋ ਉਹ ਧਾਰ ਕੇ ਆਏ ਸੀ ਵੀ ਮਾਰ ਕੇ ਹੀ ਜਾਣਾ ਜੀ।
ਧਾਰ ਕੇ ਆਏ ਸੀ, ਬਿਲਕੁਲ। ਤੁਸੀਂ ਮੈਂਬਰ ਹੋ ਜੀ ਇੱਥੇ?
ਹਾਂਜੀ।
ਇਹ ਮਤਲਬ ਜਿਹੜੀ ਘਟਨਾ ਵਾਪਰੀ ਹੈ, ਇਹਨੂੰ ਪਹਿਲਾਂ ਕਿਵੇਂ ਦੇਖਦੇ ਹੋ? ਕਦੇ ਆਸੇ-ਪਾਸੇ ਪਹਿਲਾਂ ਕਦੇ ਸੁਣਿਆ ਸੀ ਕਿ ਐਡਾ ਵੱਡਾ ਕੁਝ ਵਾਪਰਿਆ?
ਨਹੀਂ ਜੀ ਨਹੀਂ, ਇੱਦਾਂ ਦਾ ਕੋਈ ਗੱਲ ਨਹੀਂ ਹੋਈ ਜੀ।
ਹੂੰ ਹੂੰ
ਵਧੀਆ ਮੁੰਡਾ ਸੀਗਾ ਜੀ, ਕੋਈ ਇੱਦਾਂ ਦੀ ਨਾ ਸਾਡੇ ਪਿੰਡ ਹੋਈ ਹੈ ਜੀ, ਨਾ ਹੀ ਕੋਈ ਇੱਦਾਂ ਦੀ ਵਾਰਦਾਤ ਕਦੇ ਅੱਜ ਤੱਕ ਹੋਈ ਸੁਣੀ ਹੈ ਜੀ।
ਹੂੰ ਹੂੰ
ਇਹ ਪਹਿਲੀ ਵਾਰਦਾਤ ਹੀ ਹੋਈ ਹੈ ਪਿੰਡ ਸਾਡੇ ਜੀ ਹੁਣ।
ਹੂੰ
ਵਧੀਆ ਮੁੰਡਾ ਸੀਗਾ ਜੀ।
ਹੂੰ। ਜਿਵੇਂ ਲਗਾਤਾਰ ਕਤਲ ਹੋਣੇ ਪੰਜਾਬ ਦੇ ਵਿੱਚ ਇੱਕ ਤੋਂ ਇੱਕ, ਪਹਿਲਾਂ ਜਿਵੇਂ ਸਿੰਗਰ ਮੂਸੇ ਵਾਲੇ ਦੀ ਕਤਲ ਹੁੰਦਾ, ਉਸ ਤੋਂ ਬਾਅਦ ਅਬੋਹਰ ਵਿਖੇ ਕਤਲ ਹੁੰਦਾ, ਹਰ ਰੋਜ਼ ਕਤਲੋ ਗਾਰਤ ਪੰਜਾਬ ਦੇ ਵਿੱਚ ਚੱਲ ਰਹੀ ਹੈ।
ਹਾਂਜੀ, ਇਹ ਪ੍ਰਸ਼ਾਸਨ ਦਾ ਹੁਣ ਜਵਾਬਦੇਹ ਹੈ ਜੀ, ਕੀ ਦੇਖਦੇ ਆ ਲੋਕਾਂ ਨੂੰ, ਕੀ ਕਰ ਰਹੇ ਆ ਜੀ।
ਹੂੰ।
ਬੁਰਾ ਹਾਲ ਹੈ ਜੀ, ਧਮਕੀਆਂ ਆ ਰਹੀਆਂ, ਫਿਰੌਤੀਆਂ ਆ ਰਹੀਆਂ ਲੋਕਾਂ ਨੂੰ।
ਇਸ ਨੌਜਵਾਨ ਨੂੰ ਵੀ ਕਹਿੰਦੇ ਫਿਰੌਤੀ ਦੀਆਂ ਕਾਲਾਂ ਆਈਆਂ ਨੇ ਪਰਿਵਾਰ ਵੱਲੋਂ।
ਹਾਂਜੀ, ਪਹਿਲਾਂ ਦੱਸਦੇ ਆ ਜੀ, ਇਹ ਮੁੰਡਾ ਪਹਿਲਾਂ ਸੀਗਾ ਜੀ, ਦੱਸਦੇ ਪਹਿਲਾਂ ਇਹਨੂੰ ਕਾਲ ਆਈ ਸੀਗੀ ਜੀ, ਇਸ ਨੂੰ ਗਨਮੈਨ ਵੀ ਮਿਲਿਆ ਹੋਇਆ ਸੀ ਪਹਿਲਾਂ ਜੀ।
ਹੂੰ। ਠੀਕ ਹੈ।
ਹਾਂਜੀ, ਫਿਰ ਮੁੜ ਕੇ ਵਾਪਸ ਲੈ ਲਿਆ, ਫਿਰ ਉਹ ਤੋਂ ਬਾਅਦ ਨਹੀਂ ਪਤਾ ਜੀ ਕੀ ਹੋਇਆ ਮੁੰਡੇ ਨਾਲ। ਵਧੀਆ ਮੁੰਡਾ ਸੀ ਜੀ, ਪਿੰਡ 'ਚ ਵਧੀਆ ਵਿਚਰਦਾ ਸੀ।
ਹੂੰ। ਅੱਛਾ, ਗਨਮੈਨ ਮਿਲਿਆ ਸੀ ਪਹਿਲਾਂ ਇਹਨਾਂ ਨੂੰ?
ਹਾਂਜੀ, ਥੋੜ੍ਹੇ ਟਾਈਮ ਸੀਗਾ।
ਹੂੰ
ਮੈਂ ਵੀ ਕਿਹਾ ਸੀ, ਮੈਂ ਪੁੱਤ ਮੈਂ ਤੇਰੇ ਨਾਲ ਰਹਿੰਦਾ, ਕਹਿੰਦਾ ਚਾਚਾ ਤੂੰ ਐਵੇਂ ਡਰੀ ਜਾਂਦਾ, ਡਰਿਆ ਨਾ ਕਰ, ਆਪਣੇ ਕੋਲੇ ਸਾਰਾ ਕੁਛ ਹੈਗਾ।
ਹੂੰ ਹੂੰ
ਅਤੇ ਉਸੇ ਕਰਕੇ ਤਾਂ ਉਹ ਸਟੇਟਸ ਲਾ ਕੇ ਕਹਿ ਰਹੇ ਆ ਨਾ ਵੀ ਸਾਲੇ ਤੋਂ ਗੋਲੀ ਇੱਕ ਵੀ ਨਹੀਂ ਚੱਲੀ, ਸ਼ਰੇਆਮ ਕਹਿ ਰਹੇ ਆ ਜੀ ਸੋਸ਼ਲ ਮੀਡੀਆ 'ਤੇ।
ਹੂੰ। ਮਤਲਬ ਉਹਨਾਂ ਦੇ ਮਨ ਦੇ ਵਿੱਚ ਕੋਈ ਡਰ ਵਗੈਰਾ ਹੈ ਨਹੀਂਗਾ?
ਨਹੀਂ ਜੀ ਨਹੀਂ, ਕੋਈ ਡਰ ਨਹੀਂ ਜੀ, ਉਹਨਾਂ ਦੇ ਮਨ 'ਚ ਕੋਈ ਡਰ ਨਹੀਂ ਜੀ।
ਹਾਂ। ਹੂੰ
ਨਹੀਂ ਤਾਂ ਅਗਲਾ ਡਰ ਕੇ ਕੋਈ ਮੂਵੀ ਸੈਂਡ ਹੀ ਨਹੀਂ ਕਰਦਾ ਵੀ ਮੈਂ ਪੰਗਾ ਲੈ ਲਿਆ, ਮੈਂ ਆਪਦਾ ਵੀ ਘਰ ਬਰਬਾਦ ਕਰਤਾ, ਸਾਡਾ ਵੀ ਅੱਗੇ ਕਰਤਾ।
ਉਹਦਾ ਸਟੇਟਸ ਦਾ ਹੋਇਆ।
ਉਹ ਤਾਂ ਸਟੇਟਸ ਲਾ ਰਹੇ ਨੇ, ਸੋਸ਼ਲ ਮੀਡੀਆ 'ਤੇ ਐਕਟਿਵ ਹੋ ਰਹੇ ਨੇ ਵੀ ਇਹਦੇ 'ਚ ਪਤਾ ਨਹੀਂ ਵਡਿਆਈ ਆ।
ਹੂੰ ਹੂੰ ਹੂੰ। ਹੁਣ ਕੀ ਜਿਹੜੀ ਪਰਿਵਾਰ ਦੀ ਮੰਗ ਕੀ ਹੈ ਮੁੱਖ, ਵੀ ਕਿਸ ਤਰੀਕੇ ਦਾ ਇਨਸਾਫ ਹੈ ਜਿਹੜਾ ਚਾਹੀਦਾ, ਜਾਂ ਕਿੰਨੇ ਦੋਸ਼ੀ ਨੇ ਜਿਹੜੇ ਮੁੱਖ ਤੁਹਾਨੂੰ ਲੱਗਦਾ ਇਹਦੇ ਵਿੱਚ ਨੇ?
ਮੰਗ ਇਹਦੇ ਵਿੱਚ 7 ਦਾ ਦੋਸ਼ੀ ਪੱਕੇ ਨੇ ਜੀ, ਠੀਕ ਆ ਜੀ।
ਜੀ
8ਵਾਂ ਇਹਦਾ ਡੈਡੀ ਜਿਹੜਾ ਆਪਣੇ ਘਰੋਂ ਰੇਕੀ ਕਰਕੇ ਗਿਆ ਜੀ, ਠੀਕ ਆ ਜੀ।
ਜੀ।
ਬਾਕੀ ਹੁਣ ਪ੍ਰਸ਼ਾਸਨ ਕੀ ਇਨਸਾਫ ਦਵਾ ਰਿਹਾ ਸਾਨੂੰ।
FIR ਕਿੱਦਣ ਹੁੰਦੀ ਹੈ ਜੀ ਇਸ ਮਾਮਲੇ 'ਚ?
ਇਹ FIR ਕੱਲ੍ਹ ਹੋਈ ਹੈ ਜੀ, ਕੱਲ੍ਹ, ਹਾਂਜੀ ਕੱਲ੍ਹ ਹੋਈ ਹੈ 1 ਤਰੀਕ ਨੂੰ ਜੀ, 1 ਤਰੀਕ, ਹਾਂਜੀ, ਸੰਸਕਾਰ ਵਾਲੇ ਦਿਨ FIR ਹੋ ਗਈ।
ਕੱਲ੍ਹ ਹੋਈ ਹੈ ਹਾਲੇ ਜਾ ਕੇ 1 ਤਰੀਕ। ਹਾਂ, ਸੰਸਕਾਰ ਵਾਲੇ ਦਿਨ FIR ਵਾ। ਹਾਂ, ਇਹ ਘਟਨਾ 29 ਤਰੀਕ ਦੀ ਹੈ ਹਾਲੇ।
ਇਹ ਘਟਨਾ 29 ਤਰੀਕ 9 ਵਜੇ ਦੀ ਹੈ ਜੀ।
ਹੂੰ। ਇਹ ਫਿਰ 3 ਦਿਨ 'ਚ ਕਾਰਨ ਕੀ ਹੈ ਜਿਹੜੇ ਪਾਉਣ ਦੇ ਪ੍ਰਸ਼ਾਸਨ 3 ਦਿਨ ਕਿਉਂ ਟਪਾ ਦੇ?
ਬਸ ਪ੍ਰਸ਼ਾਸਨ ਕਹਿੰਦਾ ਫੜਦੇ ਆ ਜੀ, ਟੀਮਾਂ ਘੱਲੀਆਂ ਹੋਈਆਂ ਨੇ, ਉਹ ਫੜੇ ਗਏ ਨੇ, ਤੁਹਾਨੂੰ ਦੱਸਦੇ ਹਾਂ।
ਹੂੰ।
ਅਸੀਂ ਕਿਹਾ ਠੀਕ ਆ ਜੀ, ਅਸੀਂ ਪ੍ਰਸ਼ਾਸਨ 'ਤੇ ਉਮੀਦ ਲਾਈ ਬੈਠੇ ਹਾਂ।
ਕਿੰਨੇ ਲੋਕਾਂ ਤੇ FIR ਦਰਜ ਹੁੰਦੀ ਹੈ ਜੀ ਉਹਦੇ ਵਿੱਚ? ਕਿੰਨੇ ਜੀ?
7 'ਤੇ ਹੈ ਜੀ, ਹਾਂਜੀ।
7 ਤੇ ਹੀ ਹੈ ਜੀ। ਬਾਕੀ ਬੰਦੇ ਹਾਲੇ ਫਰਾਰ ਨੇ?
ਬਸ ਇੱਕ ਜਾਂ ਦੋ ਪਤਾ ਨਹੀਂ ਕਹਿ ਰਿਹਾ ਪ੍ਰਸ਼ਾਸਨ ਫੜੇ ਨੇ, ਬਾਕੀ ਫਰਾਰ ਨੇ ਜੀ।
ਬਿਲਕੁਲ ਜੀ।
ਤਾਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ, ਤੁਹਾਨੂੰ ਤਸਵੀਰਾਂ ਇੱਕ ਵਾਰ ਦਿਖਾ ਦਿੰਨੇ ਆ ਉਸ ਥਾਂ ਦੀਆਂ ਜਿੱਥੇ ਉਹ ਨੌਜਵਾਨ ਦੀ ਜਿਹੜੀ ਗੱਡੀ ਹੈ ਉਸ ਨੂੰ ਅੱਗ ਲਾਈ ਗਈ ਹੈ। ਪੈਟਰੋਲ ਸਿੱਟ ਕੇ ਵਿੱਚ ਕਹਿੰਦੇ ਆ ਕਿ ਅੱਗ ਲਾਈ ਗਈ ਆ। ਉਹ ਨੌਜਵਾਨ ਆ ਜਿਹੜਾ ਉਹ ਬਾਹਰ ਡਿੱਗਿਆ ਹੋਇਆ ਸੀ, ਥੱਲੇ ਆ ਕੇ ਮੌਕੇ ਤੇ ਪਰਿਵਾਰ ਦੇ ਵੱਲੋਂ ਉਹਨੂੰ ਚੱਕਿਆ ਗਿਆ, ਹਸਪਤਾਲ ਲਿਜਾਇਆ ਗਿਆ। ਆਸੇ-ਪਾਸੇ ਦੇ ਲੋਕ ਨੇ ਜਿਹੜੇ ਉਹ ਵੀਡੀਓ ਬਣਾਉਂਦੇ ਰਹੇ ਪਰ ਉਹਨੂੰ ਕਿਸੇ ਨੇ ਚੱਕਿਆ ਨਹੀਂ ਹੈ। ਤਾਂ ਪ੍ਰਸ਼ਾਸਨ ਤੇ ਹੁਣ ਵੱਡੇ ਸਵਾਲ ਆ ਜਿਹੜੇ ਉਹ ਖੜੇ ਹੋ ਗਏ, ਕਿਉਂਕਿ ਇਸ ਨੌਜਵਾਨ ਨੂੰ ਪਹਿਲਾਂ ਕਹਿੰਦੇ ਇੱਕ ਗਨਮੈਨ ਵੀ ਮਿਲਿਆ ਹੋਇਆ ਸੀਗਾ। ਇਹਦਾ ਮਤਲਬ ਇਹੀ ਹੈ ਕਿ ਗਨਮੈਨ ਤਾਂ ਹੀ ਮਿਲਿਆ ਜੇਕਰ ਉਹਨੂੰ ਕੋਈ ਖਤਰਾ ਸੀ। ਤਾਂ ਜੇਕਰ ਉਹਨੂੰ ਖਤਰਾ ਸੀ ਤਾਂ ਹੁਣ ਇਹ ਘਟਨਾ ਵਾਪਰਦੀ ਹੈ, ਪ੍ਰਸ਼ਾਸਨ ਜਿਹੜੇ FIR ਵੀ ਕਹਿੰਦੇ 3 ਦਿਨਾਂ ਬਾਅਦ ਕਰਦਾ, ਤਾਂ ਵੱਡੇ ਸਵਾਲ ਖੜੇ ਹੁੰਦੇ ਆ। ਪੰਜਾਬ ਦੇ ਵਿੱਚ ਆਏ ਦਿਨ ਕਤਲੋ ਗਾਰਦ ਉਸੇ ਤਰੀਕੇ ਨਾਲ ਵਾਪਰ ਰਹੀ ਹੈ, ਕਦੇ ਕਿਸੇ ਤੋਂ ਫਰੌਤੀਆਂ ਮੰਗੀਆਂ ਜਾ ਰਹੀਆਂ ਨੇ, ਕਦੇ ਕਿਸੇ ਨੂੰ ਧਮਕਾਇਆ ਜਾ ਰਿਹਾ ਤੇ ਕਦੇ ਇਸ ਤਰੀਕੇ ਨਾਲ ਨੌਜਵਾਨਾਂ ਦੇ ਜਿਹੜੇ ਕਤਲ ਹੈ ਉਹ ਲਗਾਤਾਰ ਹੋ ਰਹੇ ਆ। ਤਾਂ ਉਮੀਦ ਕਰਦੇ ਹਾਂ ਜੇਕਰ ਸਰਕਾਰ ਵਾਕਈ ਪੰਜਾਬ ਦੇ ਵਿੱਚ ਹੈ ਤਾਂ ਇਸ ਮਾਮਲੇ ਇਸੇ ਤੇ ਨਹੀਂ ਹੋਰ ਵੀ ਜਿੰਨੇ ਮਾਮਲੇ ਹੁਣ ਤੱਕ ਵਾਪਰੇ ਨੇ ਉਹਨਾਂ ਦੇ ਉੱਤੇ ਗੌਰ ਕਰੂਗੀ ਤੇ ਬਣਦੀ ਕਾਰਵਾਈ ਜਿਹੜੀ ਜਲਦ ਤੋਂ ਜਲਦ ਕਰੂਗੀ ਤਾਂ ਜੋ ਅਜਿਹੀਆਂ ਘਟਨਾਵਾਂ ਹੋਰ ਨਾ ਵਾਪਰ ਸਕਣ।